ਵੀ ਕਿਹੜੀ ਕਪੱਤ ਵਾਲੀ ਗੱਲ ਵਾ, ਤੇਰੇ ਪੁੱਤੀਆਂ ਪੋਤੇ ਆ ਹੈ।
ਪਰ ਸਮਝਣ ਦੀ ਗੱਲ ਆ, ਜੇ ਕੋਈ ਸਮਝੇ ਤੇ ਫੇਰ ਨਾ। ਤੇ ਮੈਂ ਤਾਂ ਨਾ ਹੀ ਸਲਾਹ ਕਰਨ ਵੀ ਹੁਣ ਜੇ ਉਹਦੀ ਲੱਤ ਭੱਜੀ ਆ ਤਾਂ ਸਾਨੂੰ ਖਬਰ ਲੈਣ ਜਾਣਾ ਚਾਹੀਦਾ ਕਿ ਨਹੀਂ?
ਹੈਂ? ਮੈਂ ਨਾ ਦਫਾ ਕਰ, ਉਹ ਕਿਹੜਾ ਸੁੱਖ ਗੁਜ਼ਾਰਨ ਡਈ ਆ। ਠੀਕ ਆ, ਸਾਨੂੰ ਵੀ ਉਹਨੇ ਵੀਹ ਵੀਹ ਗੱਲਾਂ ਸੁਣਾਉਣੀਆਂ ਵਾ।
ਮੇਰੀ ਗੱਲ ਸੁਣੋ, ਜੇ ਆਪਾਂ ਨਾ ਨਾ ਗਏ ਤਾਂ ਵੀ।
ਤੇ ਤੈਨੂੰ ਕਿੱਦਾਂ ਪਤਾ ਲੱਗਾ? ਤੈਨੂੰ ਕਿਹਨੇ ਦੱਸੀ ਇਹ ਗੱਲ ਫਿਰ ਵੀ ਸੱਟ ਲੱਗ ਗਈ ਇਹਨੂੰ?
ਹਾਏ ਹਾਏ, ਕਿਤੇ ਗਰਮੀ ਨੇ ਮਾਤੀ ਮਾਰਤੀ। ਹਾਏ ਹਾਏ, ਆਹ ਕਿੱਧਰ ਆ ਗਏ? ਨੀ ਤੂੰ ਕੀ ਜਾਨ ਖਾਧੀ ਆ? ਆ ਜਾ ਆਪਣੀ ਮਾਂ ਕੋ। ਹਾਏ ਹਾਏ, ਆਹ ਕਿੱਧਰ ਤੁਰੇ ਆਉਂਦੇ ਆ ਨੰਗ ਸਵੇਰੇ ਸਵੇਰੇ? ਕੋਈ ਹੋਰ ਕੰਮ ਨਹੀਂ ਹੈਗਾ ਇਹਨਾਂ ਨੂੰ।
ਬਰਕਤ ਪੁੱਤ, ਅੱਜ ਤੂੰ ਸਵੇਰ ਦਾ ਨਹੀਂ ਪੜਿਆ ਹੈਗਾ ਤੇ ਮੇਰਾ ਪੁੱਤ ਬੈਗ ਲੈ ਕੇ ਆ ਆਪਣਾ ਤੇ ਇੱਥੇ ਬਹਿ ਕੇ ਪੜ੍ਹ ਲਈਏ ਕਿ ਅੰਦਰ ਪੜ੍ਹਨਾ ਵਾ?
ਅੰਦਰ।
ਚੱਲ ਤੂੰ ਅੰਦਰ ਚੱਲ ਤੇ ਮੈਂ ਆਉਣੀ, ਮੈਂ ਤੇਰੀ ਨਾਨੀ ਨੂੰ ਫੋਨ ਕਰਕੇ ਨਾ ਫਿਰ ਆਉਣੀ ਆ। ਚੱਲ। ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ? ਠੀਕ ਆ ਠੀਕ ਆ, ਮੈਂ ਵੀ ਠੀਕ ਆ। ਹਾਂ, ਨਿੱਕੀਆਂ ਵੀ ਠੀਕ ਆ। ਤੁਸੀਂ ਸੁਣਾਓ, ਹੋਰ ਡੈਡੀ ਦਾ ਕੀ ਹਾਲ ਆ? ਠੀਕ ਆ ਠੀਕ ਆ। ਹੋਰ ਕੀ ਕਰਦੇ ਪਏ? ਠੀਕ ਆ। ਤੁਸੀਂ ਬਾਅਦ ਚੋਂ ਕਿਤੇ ਆਏ ਵੀ ਨਹੀਂ ਹੈਗੇ। ਤੇ ਲੈ ਫਿਰ ਕੀ, ਗਰਮੀ ਤੇ ਮੰਮੀ ਇੱਧਰ ਰਹਿਣੀ ਆ। ਅੱਛਾ ਅੱਛਾ, ਠੀਕ ਆ। ਮੈਂ ਨਾ ਮੰਮੀ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਉਹ ਨਹੀਂ ਨਹੀਂ, ਕੋ- ਹੋਇਆ ਤਾਂ ਨਹੀਂ ਕੁਛ ਵੀ, ਓਦਾਂ ਹੀ। ਮੰਮੀ ਤੇ ਨਾ ਏਦਾਂ ਸੱਟ ਲੱਗ ਗਈ ਕਿਤੇ ਬਰਕਤ ਕੋ ਨਾ, ਮੋਟਰਸਾਈਕਲ ਚਲਾਉਣ ਦੀ ਸੀ ਤੇ ਕਿਤੇ ਲੱਤ ਤੇ ਵੱਜ ਗਿਆ ਸੀ। ਨਹੀਂ ਨਹੀਂ, ਪਤਾ ਨਹੀਂ ਹੁਣ ਮੰਮੀ ਲੱਗੀ ਨਹੀਂ ਲੱਗੀ, ਪਤਾ ਨਹੀਂ ਹੈਗਾ, ਪਰ ਮੰਮੀ ਕਹੀ ਜਾਂਦੇ ਆ ਮੇਰੇ ਸੱਟ ਲੱਗੀ ਆ। ਹਾਂ ਹਾਂ, ਨਹੀਂ ਮੈਂ ਵੀ ਪੁੱਛਿਆ ਵਾ ਹਾਲ ਤੇ ਗੁਸ਼ਨ ਵੀ ਗਏ ਸੀ ਪੁੱਛਣ। ਤੇ ਤੁਸੀਂ ਹੁਣ ਭਾਵੇਂ ਚਲੋ ਜਿੱਦਾਂ ਮਰਜ਼ੀ ਆ, ਤੁਸੀਂ ਨਾ ਡੈਡੀ ਤੇ ਤੁਸੀਂ ਆਣ ਕੇ ਪਤਾ ਲੈ ਜਾਓ। ਠੀਕ ਆ ਠੀਕ ਆ। ਹਾਂ, ਨਹੀਂ ਨਹੀਂ, ਹਾਂ ਦਵਾਈ ਲੈਣ ਵ- ਕਿਹਾ ਤੇ ਹੈਗਾ ਸੀ, ਹੁਣ ਪਤਾ ਨਹੀਂ ਜਾਂ ਗੁਸ਼ਨ ਨੇ ਕਿਹਾ ਤੇ ਹੈਗਾ ਸੀ ਚਲੋ ਚੱਲੀਏ, ਤੇ ਮੰਨੇ ਤੇ ਨਹੀਂ ਹੈਗੇ ਹੁਣ ਉਦੋਂ ਤੇ। ਹਾਂਜੀ ਹਾਂਜੀ, ਨਹੀਂ ਨਹੀਂ, ਪੁੱਛਦੀ ਆ, ਮੈਂ ਤੇ ਪੁੱਛਿਆ ਸੀ ਮੰਮੀ। ਠੀਕ ਆ ਠੀਕ ਆ। ਹੁਣ ਤੁਸੀਂ ਕਦੋਂ ਤੱਕ ਆਓਗੇ ਫਿਰ? ਠੀਕ ਆ ਠੀਕ ਆ, ਚਲੋ ਫਿਰ ਮੈਨੂੰ ਫੋਨ ਕਰ ਦਿਓ ਚੰਗਾ। ਠੀਕ ਆ ਠੀਕ ਆ, ਚਲੋ ਕਰ ਲਓ ਕੰਮ ਫਿਰ। ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਚੱਲ ਲਿਆ ਪੜੀਏ ਹੁਣ।
ਕੀ ਬੰਦਾ ਕਰੇ, ਉਹ ਗਰਮੀ ਕਿੰਨੀ ਪੈਣ ਡਈ ਆ। ਉਹ ਰੱਬ ਵੀ ਬੜਾ ਨਿਰਦਈ ਹੋ ਗਿਆ ਵਾ ਹੈ। ਉਹ ਕਿਤੇ ਮੀਂਹ ਮਾਸਾ ਪਾ ਦੇ, ਲੋਕ ਠੰਡੇ ਹੋ ਜਾਣ ਹੈ। ਮੈਨੂੰ ਲੱਗਦਾ ਨਹੀਂ ਕਿਤੇ ਮੀਂਹ ਆਊਗਾ। ਓ ਹੋ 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 ਤੇਰਾ।
ਲੈ ਮੈਂ ਸਾਰੇ ਘਰ ਚ ਲੱਭ ਮਾਰਿਆ ਤੇ ਤੁਸੀਂ ਆਣ ਕੇ ਇੱਥੇ ਬਾਹਰ ਬੈਠੇ ਜੇ।
ਉਹ ਕੀ ਕਰਾਂ, ਉੱਥੇ ਤੇ ਗੋਡੇ ਗੋਡੇ ਗਰਮੀ ਆ, ਪੱਖੇ ਗਾੜੀ ਹੂੰ ਬਹਿਣ ਨੂੰ ਜੀ ਨਹੀਂ ਕਰਦਾ। ਇੱਥੇ ਵਾਹ ਹਵਾ ਹੁਵਾ ਆਉਂਦੀ ਬਾਹਰ, ਤਾਂ ਬੈਠਾ ਸੀ।
ਗੱਲ ਤੇ ਤੁਹਾਡੀ ਠੀਕ ਵਾ। ਕੁੜੀ ਦਾ ਆਇਆ ਸੀ ਫੋਨ।
ਅੱਛਾ।
ਤੇ ਕੀ ਦੱਸਾਂ ਤੁਹਾਨੂੰ ਮੈਂ।
ਹੈਂ?
ਕਿਤੇ ਬਰਕਤ ਖੇਡਦੀ ਸੀ ਮੋਟਰਸਾਈਕਲ ਤੇ।
ਅੱਛਾ।
ਤੇ ਉਹ ਆ ਗਈ ਇੱਕਦਮ ਗਾੜੀਓਂ ਤੇ ਉਹ ਕਿਤੇ ਮੋਟਰਸਾਈਕਲ ਵੱਜਾ ਉਹਦੇ ਲੱਤਾਂ ਦੇ ਵਿੱਚ, ਤੇ ਪਤਾ ਨਹੀਂ ਵੀ ਹੁਣ ਉਹਦੇ ਸੱਟ ਲੱਗੀ ਆ ਕਿ ਪਤਾ ਨਹੀਂ ਹੁਣ ਓਦਾਂ ਹੀ ਕਰਦੀ ਆ। ਆਂਦੀ ਵੀ ਉਹਨੇ ਤੇ ਚੰਗਾ ਘਰ ਚ ਖਲਾਰਾ ਪਾਇਆ ਸੱਸ ਉਹਦੀ ਨੇ।
ਓਏ ਉਹ ਬੱਚਾ ਵਾ, ਕਿਤੇ ਆਉਂਦਾ ਜਾਂਦਾ ਕਿਤੇ ਮ- ਮਾਸਾ ਨਾਲ ਲੱਗ ਗਿਆ ਹੋਊਗਾ ਕੁੜੀ ਕੋ, ਤੇ ਕੋਈ ਏਡੀ ਕੋਈ ਗੱਲ ਵੀ ਨਹੀਂਗੀ। ਹੈਂ?
ਆਂਦੀ ਉਹਨੇ ਤੇ ਉਹ ਪਵਾੜਾ ਪਾਇਆ ਮੇਰੀ ਸੱਸ ਨੇ ਮੰਮੀ ਉਦੋਂ ਦਾ ਵੀ ਗੱਲ ਹੀ ਨਾ ਪੁੱਛ।
ਹਾਂ।
ਮੈਨੂੰ ਤਾਂ ਸੋਚ ਸੋਚ ਕੇ ਹੁੰਦਾ ਵਾ ਵੀ ਇਹੋ ਜਿਹੀ ਜਨਾਨੀ ਵੀ ਕਾਹਦੀ ਆ। ਹੈਂ, ਤੇਰੀਆਂ ਪੋਤੀਆਂ ਵਾ, ਫਿਰ ਕੀ ਹੋ ਗਿਆ ਜੇ ਮਾਸਾ ਲੱਗ ਹੀ ਗਿਆ ਨਾਲ ਟਾਇਰ ਤੇ? ਉਹ ਕਿੱਡਾ ਕੁ ਚੰਗਾ ਵੱਡਾ ਬੁਲਟ ਸੀਗਾ ਜਿਹੜਾ ਵੱਜ ਗਿਆ ਤੇਰੇ।
ਦੱਸਾਂ ਤੈਨੂੰ ਮੈਂ ਦੱਸਾਂ, ਜਿੰਨੀ ਨਫ਼ਰਤ ਰਹੀ ਆ ਨਾ ਕਰਨ ਜੀਆਂ ਆਪਣਿਆਂ ਨਾਲ, ਵੇਲੀ ਕੱਲ ਨੂੰ ਇਹੋ ਜੀ ਇਹਦੇ ਕੰਮ ਆਉਣੇ।
ਇਹਨੇ ਵੇਲੇ ਨੂੰ ਪਛਤਾਉਣਾ ਮੁੜ ਕੇ ਜਦੋਂ ਕਿਸੇ ਨੇ ਬੁਲਾਇਆ ਨਾ ਇਹਨੂੰ। ਹੁਣ ਮੇਰੀ ਗੱਲ ਸੁਣੋ, ਸਲਾਹ।
ਉਹ ਤੇ ਗੱਲ ਵਾ। ਨਾਲੇ ਦੱਸਾਂ ਗੱਲ ਕੀ ਹੁੰਦੀ, ਜਦੋਂ ਬੰਦਾ ਜ਼ੋਰ 'ਚ ਹੋਵੇ ਨਾ ਫਿਰ ਨਹੀਂ ਕਦੀ ਮੰਨਦਾ, ਤੇ ਜਦੋਂ ਕਦੇ ਬਿਪਤਾ ਪੈਂਦੀ ਆ ਨਾ ਫਿਰ ਆਪਣੇ ਤੇ, ਤੇ ਫਿਰ ਬੰਦਾ ਕਹਿੰਦਾ ਵੀ ਮੈਂ ਤੇ ਕਦੀ ਮਾੜਾ ਕੰਮ ਕੀਤਾ ਨਹੀਂ। ਇਹ ਹੁਣ ਚਾਹੀਦਾ ਇਹਨਾਂ ਨੂੰ ਸੋਚਣਾ ਵੀ ਨਿੱਕੇ ਨਿੱਕੇ ਨਿਆਣਿਆਂ ਨਾਲ ਤੇਰਾ ਕਾਹਦਾ ਵਾ ਹੈ।
ਚੱਲ ਹਾਂ ਗੱਲਾਂ ਛੱਡੋ,
ਚੱਲ ਜੇ ਆਉਂਦੀ ਜਾਂਦੀ ਕਿਤੇ ਮਾਸਾ ਤੈਨੂੰ ਮੋਟਰਸਾਈਕਲ ਜਾਂ ਸਕੂਟਰ ਜਾਂ ਲੱਗ ਹੀ ਗਿਆ ਵਾ, ਤੇ ਇੱਡੀ ਆਖਰ ਵਾਲੀ ਕਿਹੜੀ ਗੱਲ ਵਾ ਹੈ? ਵੀ ਕਿਹੜੀ ਕਪੱਤ ਵਾਲੀ ਗੱਲ ਵਾ, ਤੇਰੇ ਪੁੱਤੀਆਂ ਪੋਤੇ ਆ ਹੈ।
ਪਰ ਸਮਝਣ ਦੀ ਗੱਲ ਆ, ਜੇ ਕੋਈ ਸਮਝੇ ਤੇ ਫੇਰ ਨਾ। ਤੇ ਮੈਂ ਤਾਂ ਨਾ ਹੀ ਸਲਾਹ ਕਰਨ ਵੀ ਹੁਣ ਜੇ ਉਹਦੀ ਲੱਤ ਭੱਜੀ ਆ ਤਾਂ ਸਾਨੂੰ ਖਬਰ ਲੈਣ ਜਾਣਾ ਚਾਹੀਦਾ ਕਿ ਨਹੀਂ?
ਹੈਂ? ਮੈਂ ਨਾ ਦਫਾ ਕਰ, ਉਹ ਕਿਹੜਾ ਸੁੱਖ ਗੁਜ਼ਾਰਨ ਡਈ ਆ। ਠੀਕ ਆ, ਸਾਨੂੰ ਵੀ ਉਹਨੇ ਵੀਹ ਵੀਹ ਗੱਲਾਂ ਸੁਣਾਉਣੀਆਂ ਵਾ।
ਮੇਰੀ ਗੱਲ ਸੁਣੋ, ਜੇ ਆਪਾਂ ਨਾ ਨਾ ਗਏ ਤਾਂ ਵੀ ਸਾਡੀ ਕੁੜੀ ਨੂੰ ਮਿਹਣੇ ਮਾਰਨੇ ਆ। ਇਹਦੇ ਨਾਲੋਂ ਚੰਗਾ ਵਾ ਆਪਾਂ ਜਾ ਕੇ ਤੇ ਖਬਰ ਲੈ ਹੀ ਆਈਏ ਉਹਦੀ।
ਮੇਰੀ ਗੱਲ ਸੁਣ ਲਾ, ਜੇ ਖਬਰ ਲੈਣ ਜਾਣਾ ਵਾ ਨਾ, ਉਹ ਜਨਾਨੀ ਦੀ ਜ਼ਬਾਨ ਨੀ ਗੀ ਅੰਦਰ ਰਹਿਣੀ, ਤੇ ਮਾੜੀ ਮੋਟੀ ਜੇ ਗੱਲ ਕਰੂਗੀ ਤੇ ਚੁੱਪ ਕਰ ਰਹੀ, ਠੀਕ ਆ? ਤੇ ਗੱਲ ਉਹਨੇ ਕਰਨੀ ਹੈਗੀ, ਮੈਨੂੰ ਪਤਾ ਭੈੜੀ ਉਹਨੇ ਨੀ ਗਾ ਪੈਣਾ।
ਚੱਲ ਕੋਈ ਨੀ,
ਜਿਹੜਾ ਬੰਦਾ ਇੱਕ ਵਾਰੀ ਚੱਲ ਜੇ ਉਹ ਮੁੜ ਕੇ ਕਾਬੂ ਨਹੀਂ ਹੁੰਦਾ ਹੁੰਦਾ।
ਪਰ ਜਾਣਾ ਤੇ ਪੈਣਾ ਕਿ ਨਹੀਂ? ਮੁੜ ਕੇ ਕੁੜੀ ਨੂੰ ਕਹੂਗੀ ਵੀ ਤੇਰੀ ਮਾਂ ਨੀ ਆਈ ਪਤਾ ਲੈਣ।
ਹੁਣ ਤੂੰ ਕਰੀ ਜਾਣ ਡਈ, ਤੂੰ ਕਰੀ ਜਾਣ ਡਈ, ਮੈਨੂੰ ਮਜਬੂਰ ਕਰਨ ਦੀ ਵੀ ਚੱਲੀਏ ਚੱਲੀਏ। ਮੈਂ ਤੈਨੂੰ ਇਹ ਗੱਲ ਕਹਿਣ ਡਿਆ ਵੀ ਇਹੋ ਜਿਹੇ ਬੰਦੇ ਤੇ ਬੰਦਾ ਦਰਸ਼ਨ ਨਾ ਕਰੇ। ਆਹ ਤੇ ਹੁਣ ਚਲੋ ਕੁੜੀ ਦਾ ਕਰਕੇ ਜਾਣਾ ਪੈਣਾ ਵਾ ਵੀ ਕਦੇ ਮਿਹਣਾ ਨਾ ਮਰੇ ਹੈ।
ਨਾਲੇ ਇਸੇ ਭੱਜ ਨਾਲ ਕੁੜੀ ਨੂੰ ਮਿਲ ਆਵਾਂਗੇ।
ਉਹਨੇ ਇਹ ਗੱਲ ਕਹਿਣੀ ਆ ਨਾ, ਲੈ ਵੇਖ ਲੈ ਸੰਨੀ ਦੇ ਮਾਮੇ ਆ ਗਏ, ਮਾਸੀ ਆ ਗਈ, ਫਲਾਣਾ, ਤੇਰਾ ਤਾਂ ਨੀ ਕੋਈ ਬੋੜਿਆ। ਮੈਨੂੰ ਇਹ ਆ ਵੀ ਸਾਡੀ ਕੁੜੀ ਨੂੰ ਕੱਲ ਨੂੰ ਕੋਈ ਮਿਹਣਾ ਨਾ ਮਾਰੇ ਤੇ ਮੱਥਾ ਡੰਬ ਉਹਨੇ ਉਹਦਾ ਵੀ।
ਫਿਰ ਚੱਲੀਏ ਅੱਜ ਹੀ?
ਹੈਂ? ਚੱਲ ਫਿਰ ਜਾਣਾ ਤੇ ਹੈਗਾ ਹੀ, ਪੈਣਾ ਤੇ ਹੈਗਾ ਹੀ ਆ।
ਪਾ ਲਾਂ ਫਿਰ ਮੈਂ ਕੱਪੜੇ?
ਪਾਲਾ ਪਾਲਾ।
ਆਹੋ, ਤੇ ਤੁਸੀਂ
ਮੈਂ ਮੈਂ ਇੱਥੇ ਚੱਲ ਜਾਣਾ, ਮੈਂ ਹੱਥ ਕਿਹੜੇ ਘੋੜੇ ਪੀਣੇ ਹੁਣ।
ਏਦਾਂ ਹੀ ਚੱਲ ਜਾਓਗੇ?
ਹੋਰ ਇੱਦਾਂ ਹੀ ਗਾਂਹ ਜਾਣਾ।
ਚੱਲ ਫਿਰ ਮੈਂ ਬਦਲਣਾ ਸੂਟ ਤੇ ਫਿਰ ਚੱਲੀਏ ਟਾਈਮ ਦੇ ਨਾਲ, ਮੁੜ ਕੇ ਸ਼ਾਮਾਂ ਨੂੰ ਆਉਣ ਵਾਲੇ ਬਣਾਂਗੇ।
ਆਹ ਜਾ ਜਾ ਹੋ ਜਾ।
ਜੀਵਨ ਵੀ ਐਵੇਂ ਜਿੱਦ ਕਰੀ ਜਾਣ ਡਈ ਆ। ਇਹੋ ਜਿਹੇ ਜਨਾਨੀ ਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਹੈ, ਜਿਹੜੇ ਬੰਦੇ ਨੇ ਚੌਵੀ ਘੰਟੇ ਸੁੱਖ ਨਹੀਂ ਗੁਜ਼ਾਰਨੀ, ਚੌਵੀ ਘੰਟੇ ਜ਼ਬਾਨ ਚਲਾਈ ਜਾਂਦੀ ਚਲਾਈ। ਜੇ ਕੁੜੀ ਦਾ ਸਾਈਕਲ ਮਾਸਾ ਵੱਜ ਵੀ ਗਿਆ ਤੇ ਏਡੀ ਕਿਹੜੀ ਗ- ਗੱਲ ਵਾ ਹੈ? ਬੱਚੇ ਆ, ਉਹਨਾਂ ਘਰੇ ਹੀ ਖੇਡਣਾ, ਉਹਨਾਂ ਕਿਹੜਾ ਹੋਰ ਕਿਤੇ ਜਾਣਾ ਵਾ? ਪਰ ਨਾ ਇਸ ਤਰ੍ਹਾਂ ਚਾਹੀਦਾ ਨਹੀਂ। ਚੱਲ ਮਨਾ ਜਾ ਕੇ ਵੇਹਨੇ ਆ ਕੀ ਬਣਦਾ ਉੱਥੇ। ਹੱਦ ਹੋਈ ਹੈ ਬੁੱਢੀ।
ਕਿੰਨੇ ਦਿਨ ਹੀ ਹੋ ਗਏ ਆ, ਜੀਵਨ ਨਹੀਂ ਕਿਤੇ ਆਈ। ਅੱਗੇ ਤੇ ਆ ਜਾਂਦੀ ਹੁੰਦੀ ਸੀ, ਫੇਰਾ ਮਾਰ ਜਾਂਦੀ ਹੁੰਦੀ ਸੀ, ਆਖਣਾ ਮੈਂ ਪਤਾ ਲੈਣ ਆਈ ਆ। ਹੁਣ ਪਤਾ ਨਹੀਂ ਕਿੱਥੇ ਚਲ ਗਈ ਆ, ਕਿਤੇ ਵੜੀ ਨਹੀਂ, ਕਿੰਨੇ ਦਿਨ ਹੋ ਗਏ ਨੇ, ਨਾ ਮੇਰੇ ਕੋਲ ਜਾਇਆ ਗਿਆ ਵਾ। ਚੱਲ ਆਪੇ ਕਰਤਾ, ਮੀਂਹ ਮਾ ਕਰਕੇ ਨਹੀਂ ਆਈ ਹੋਣੀ, ਮੀਂਹ ਹਟੂਗਾ ਤੇ ਖਰੇ ਆ ਹੀ ਜਾਵੇ।
ਤਾਈ ਜੀ।
ਲੈ ਹਾਂਜੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ। ਲੈ ਮੈਂ ਤੈਨੂੰ ਯਾਦ ਹੀ ਕਰਨ ਡਈ ਹਾਂ।
ਵੇਖਿਆ ਤੁਸੀਂ ਮੈਨੂੰ ਯਾਦ ਕੀਤਾ।
ਕੱਲੀ ਬੈਠੀ ਮੈਂ ਗੱਲਾਂ ਕਰਨ ਡਈ ਹਾਂ ਆਪਣੇ ਆਪ ਹੀ ਵੀ ਜੀਵਨ ਨੂੰ ਬੜੇ ਦਿਨ ਹੋਏ ਆ ਆਈ ਨੂੰ, ਪਤਾ ਨਹੀਂ ਕਿੱਥੇ ਚਲ ਗਈ ਜਿਹੜੀ ਆਈ ਨਹੀਂ।
ਅੱਛਾ ਅੱਛਾ। ਜਾਣਾ ਜੁਣਾ ਕਿੱਥੇ ਸੀਗਾ, ਆ ਮੀਂਹ ਨੀ ਖਲਾਸੀ ਕਰਨ ਦੇ।
ਹਾਂ। ਆਹ ਮੀਂਹ ਨਹੀਂ ਨਾ ਹਟਦਾ।
ਆਹੋ, ਤੇ ਕੋਠੇ ਤੇ ਮਿੱਟੀ ਮਾਟੀ ਪੈਣ ਵਾਲੀ ਸੀ ਤੇ ਉਹ ਪਾਉਂਦੇ ਪਾਉਂਦੇ ਰਹੇ।
ਅੱਛਾ।
ਆਹੋ, ਵੀ ਚੋਣ ਡੈ ਪੈਂਦੇ ਆ ਮੁੜ ਕੇ।
ਇਹ ਤਾਂ ਅੰਤਰੇ ਚੋਂਦੇ ਰਹਿੰਦੇ ਆ, ਕੀ ਕਰੇ ਬੰਦਾ।
ਆਹੋ, ਉਹੀ ਗੱਲ ਵਾ ਨਾ, ਤੇ ਵੇਖ ਲਓ ਤੁਸੀਂ ਯਾਦ ਕੀਤਾ ਤੇ ਮੈਂ ਆ ਗਈ।
ਹਾਂ। ਆਹੋ, ਮੈਂ ਇਹੋ ਹੀ ਦਿਲ ਚ ਕਰਨ ਡਈ ਹਾਂ ਬੈਠੀ ਗੱਲਾਂ ਵੀ ਪਤਾ ਨਹੀਂ ਕਿੰਨੇ ਦਿਨ ਹੋ ਗਿਆ ਜੀਵਨ ਨੇ ਕਿਤੇ ਆਈ ਨਹੀਂ ਸਾਡੇ ਘਰ ਨੂੰ, ਨਹੀਂ ਤੇ ਅੱਗੇ ਤੇ ਆ ਜਾਂਦੀ।
ਹਾਂ, ਅੱਛਾ।
ਫੇਰ ਮੈਂ ਕਿਹਾ ਮੀਂਹ ਮਾ ਪੈਂਦਾ ਵਾ, ਇਸੇ ਕਰਕੇ ਨਹੀਂ ਆਈ ਹੋਣੀ।
ਹਾਂ, ਇਸੇ ਕਰਕੇ ਨਹੀਂ ਆਇਆ ਗਿਆ ਕਿ ਤੁਹਾਨੂੰ ਪਤਾ ਵੀ ਰਾਹ ਵੀ ਅੰਤਰ ਚਿੱਕੜ ਹੋਇਆ ਹੁੰਦਾ ਗੋਡੇ ਗੋਡੇ।
ਆਹੋ। ਬੜਾ ਚਿੱਕੜ ਰਾਹ ਦੇ ਵਿੱਚ।
ਆਹੋ, ਤੇ ਅੱਜ ਤੇ ਮੈਂ ਆਈ ਜੇ ਵੀ ਮੈਂ ਜਾਣਾ ਕੁੜੀ ਦੇ ਸਹੁਰੇ, ਉਹਦੀ ਸੱਸ ਦੇ ਲੱਗ ਗਈ ਆ ਸੱਟ।
ਅੱਛਾ। ਲੈ ਅੱਛਾ।
ਉਹ ਨਿੱਕੀ ਜੀ ਕੁੜੀ ਬਰਕਤ ਨਾ ਚਲਾਉਂਦੀ ਸੀਗੀ ਨਿੱਕਾ ਜਿਹਾ ਆਪਣਾ ਮੋਟਰਸਾਈਕਲ, ਤੇ ਉਹ ਕਿਤੇ ਉਹਦੀ ਲੱਤ 'ਚ ਵੱਜ ਗਿਆ ਵਾ ਤੇ ਆਂਦੀ ਉਹ ਤੇ ਆਂਦੀ ਮੇਰੀ ਲੱਤ ਟੁੱਟ ਹੀ ਗਈ ਏ।
ਹੂੰ। ਲੈ ਲੱਤ ਟੁੱਟ ਗਈ ਉਹਦੇ ਨਿੱਕੇ ਜਿਹੇ ਸਾਈਕਲ ਨਾਲ।
ਆਹ,
ਐਵੇਂ ਪਖੰਡ ਕਰਦੀ ਆ, ਉਹਦੇ ਨਾਲ ਕੀ ਹੋਣਾ ਸੀ ਕਿਤੇ। ਮੈਂ ਕਿਹਾ ਵੱਡਾ ਵੱਜ ਗਿਆ ਵੱਡਾ ਮੋਟਰਸਾਈਕਲ।
ਨਹੀਂ ਨਹੀਂ, ਵੱਡਾ ਕਿੱਥੇ ਵੱਜਣਾ ਸੀ, ਉਹ ਕੁੜੀ ਖੇਡਦੀ ਫਿਰਦੀ ਸੀ ਅੰਦਰ ਹੀ ਤੇ ਇਹ ਕਿਤੇ ਗਾੜੀ ਆ ਗਈ ਤੇ ਉਹਦੇ ਕਿਤੇ ਵੱਜ ਗਿਆ ਲੱਤ ਵਿੱਚ, ਤੇ ਆਂਦੀ ਉਹ ਤੇ ਬੈਠੀ ਫਸਾਦ ਪਾਇਆ ਸਾਰੇ ਘਰ 'ਚ ਉਹਨੇ।
ਹਾਂ। ਉਹਨੇ ਜਾਣ ਕੇ ਪਾਇਆ, ਫਿਰ ਕੁਛ ਨਹੀਂ ਹੋਇਆ ਉਹਨੂੰ, ਕਿਤੇ ਮਾੜਾ ਮੋਟਾ ਮਾੜੀ ਜੀ ਵੱਜ ਗਿਆ, ਉਹ ਕਿੰਨਾ ਕੁ ਹੁੰਦਾ ਮੋਟਰਸਾਈਕਲ।
ਆਹੋ, ਕੀ ਪਤਾ, ਆਂਦੀ ਖਲਾਰਾ ਹੀ ਬੜਾ ਪਾਇਆ ਵਾ, ਇਹ ਮੈਨੂੰ ਕੁੜੀ ਨੇ ਮਾਰਤਾ, ਮੇਰੀ ਲੱਤ ਤੋੜਤੀ, ਇਹ ਤੇ ਮਾਵਾਂ ਧੀਆਂ ਮੈਨੂੰ ਮਾਰਨ ਡਈਆਂ ਵਾਂ, ਆਂਦੀ ਬੜੀਆਂ ਹੀ ਗੱਲਾਂ ਮੰਮੀ ਕਰਦੀ ਏ।
ਉਹ ਜਾਣ ਕੇ ਡਈ ਆ ਕਰਨ ਜੀਵਨ, ਉਹ ਜਾਣ ਕੇ ਡਈ ਆ ਕਰਨ।
ਹੂੰ।
ਉਹ ਤੈਨੂੰ ਪਤਾ ਅੱਗੇ ਕੁੜੀ ਨੂੰ ਕਿਹੜਾ ਚੰਗਿਆਂ ਜਾਣਦੀ ਆ।
ਆਹੋ, ਗੱਲ ਤਾਂ ਤੁਹਾਡੀ ਠੀਕ ਵਾ।
ਨਾ ਉਹ ਨਿੱਕੀਆਂ ਨੂੰ ਵੇਖ ਸਿਖਾਉਂਦੀ, ਨਾ ਉਹ ਸਾਡੀ ਧੀ ਨੂੰ ਵੇਖ ਸਿਖਾਉਂਦੀ ਆ।
ਸਹੀ ਗੱਲ ਆ।
ਆਹੋ।
ਪਤਾ ਕੀ ਗੱਲ ਵਾ, ਗੱਲ ਤੇ ਉਹਦੇ ਹੱਥ ਆ ਗਈ ਨਾ ਹੁਣ, ਹੁਣ ਉਹ ਗੱਲ ਹੀ ਛੱਡਣ ਡਈ।
ਹੂੰ। ਹੂੰ। ਤੇ ਤੈਨੂੰ ਕਿੱਦਾਂ ਪਤਾ ਲੱਗਾ, ਤੈਨੂੰ ਕਿਹਨੇ ਦੱਸੀ ਇਹ ਗੱਲ ਫਿਰ ਵੀ ਸੱਟ ਲੱਗ ਗਈ ਉਹਨੂੰ?
ਦੱਸਣਾ ਕੀ ਸੀਗਾ, ਦਲਜੀਤ ਵਿਚਾਰੀ ਨੇ ਫੋਨ ਕੀਤਾ ਤੇ ਉਹ ਆਂਦੀ ਵੀ ਮੰਮੀ ਆਣ ਕੇ ਤੇ ਖਬਰ ਲੈ ਜਾਓ, ਜੇ ਤੁਸੀਂ ਨਾ ਨਾ ਖਬਰ ਲੈਣ ਆਏ ਤੇ ਇਹਨੇ ਮੈਨੂੰ ਮਿਹਣੇ ਮਾਰ ਮਾਰ ਕੇ ਮਾਰ ਛੱਡਣਾ ਵਾ ਵੀ ਤੇਰੀ ਮਾਂ ਪਿਓ ਮੇਰਾ ਖਬਰ ਲੈਣ ਨਹੀਂ ਆਏ।
ਹੂੰ। ਆ
ਤੇ ਜੇ ਹੁਣ ਖਬਰ ਲੈਣ ਚਲ ਗਏ ਨਾ ਤੇ ਮੈਨੂੰ ਤੇ ਇਹ ਡਰ ਲੱਗਣ ਡਿਆ ਵੀ ਜਾਂਦਿਆਂ ਬਲਾ ਕੇ ਤੇ ਸਾਡੇ ਗਲ ਨਾ ਪੈ ਜੇ, ਹੈਂ, ਵੀ ਤੁਹਾਡੀ ਧੀ ਨੇ ਆਣ ਕੇ ਤੇ ਮੇਰਾ ਆਹ ਘਰ ਦਾ ਆਹ ਕੀਤਾ, ਇਹ ਕੀਤਾ, ਉਹ ਕੀਤਾ, ਬੜੀਆਂ ਗੱਲਾਂ ਕਰਦੀ ਆ। ਪਰ ਹੁਣ ਤੁਸੀਂ ਸਿਆਣੇ ਜੇ, ਤੁਸੀਂ ਦੱਸੋ ਸਾਨੂੰ ਜਾਣਾ ਚਾਹੀਦਾ ਕਿ ਨਹੀਂ?
ਹੂੰ ਹੂੰ ਦੱਸਣਾ ਧੀਏ ਕੀ ਆ, ਜਾਣਾ ਤੇ ਪੈਣਾ।
ਹੁਣ ਜੇ ਖਬਰ ਲੈਣ ਨਾ ਨਾ ਗਏ ਤੇ ਉਹ ਤੇ ਅੱਗੇ ਤੈਨੂੰ ਪਤਾ ਉਦਾਂ ਦੀ ਜਨਾਨੀ ਆ, ਹੁਣ ਤੇ ਆਖਣਾ ਲੈ ਤੇਰੇ ਪਿੱਛੋਂ ਕੋਈ ਮੇਰੀ ਖਬਰ ਲੈਣ ਹੀ ਨਹੀਂ ਆਇਆ। ਇਹ ਤੇ ਕੰਮ ਕਰਨਾ ਹੀ ਪੈਣਾ, ਜਾਣਾ ਹੀ ਪੈਣਾ ਵਾ ਪਤਾ ਲੈਣ, ਤੇ ਨਾਲੇ ਪਤਾ ਲੱਗ ਜੂਗਾ ਸਾਰੀ ਗੱਲ ਦਾ।
ਵਾਕਿਆ ਸਹੀ ਗੱਲ
ਜਾਓਗੇ ਤੇ ਵੇਖੋਗੇ ਵੀ ਕਿੰਨੀ ਕੁ ਸੱਟ ਲੱਗੀ ਆ ਕਿ ਜਾਂ ਪਖੰਡ ਕਰਨ ਡਈ ਆ ਕਿ ਜਾਂ ਕੁੜੀ ਨੂੰ ਤੰਗ ਕਰਨ ਡਈ ਆ।
ਆਹੋ ਗੱਲ ਤੇ ਆਹੋ ਇਹ ਤੇ ਜਾਇਆ ਪਤਾ ਲੱਗੂਗਾ ਹੁਣ।
ਆਹੋ,
ਤੇ ਏਦਾਂ ਕਰਦੇ ਆ ਫਿਰ ਆਪਾਂ ਚਲੀ ਜਾਂਦੇ ਤੇ ਤੁਸੀਂ ਮਾੜਾ ਜਿਹਾ ਫੇਰਾ ਮਾਰ ਆਇਓ ਘਰ।
ਚਲੋ ਉਹ ਤੇ ਕੋਈ ਗੱਲ ਨਹੀਂ ਧੀਏ, ਫੇਰਾ ਤੇ ਮੈਂ ਮਾਰ ਆਊਂਗੀ, ਉਹ ਨਾ ਤੂੰ ਫਿਕਰ ਕਰੀਂ।
ਆਹ
ਤੇ ਪਰ ਉਹ ਬੁੱਢੀ ਦੀ ਤੂੰ ਗੱਲ ਕਰ, ਜੇ ਬੰਦਾ ਪੁੱਛੇ ਜੇ ਹੁਣ ਤੈਨੂੰ ਸੱਟ ਲੱਗ ਗਈ ਤੇ ਹੁਣ ਤੂੰ ਲੰਗਰ ਕਿੱਥੋਂ ਖਾਣਾ, ਹੁਣ ਤੈਨੂੰ ਕੌਣ ਦਊਗਾ, ਕੁੜੀ ਨੂੰ ਤੇ ਤੂੰ ਚੰਗਿਆਂ ਨਹੀਂ ਜਾਣਦੀ।
ਬਥੇਰੀ ਆਕੜ ਵਾ ਉਹਦੀ, ਕੀ ਪਤਾ ਕੀ ਕਰਨਾ ਵਾ।
ਆਹ
ਵੈਸੇ ਮੈਨੂੰ ਲੱਗਦਾ ਕਰਨ ਪਖੰਡ ਹੀ ਡਈ ਆ। ਤੁਹਾਡੀ ਗੱਲ ਖਣੋ ਵੀ ਇੰਨਾ ਕੁ ਤੇ ਮੋਟਰਸਾਈਕਲ ਵਾ ਤੇ ਕਿੱਥੇ ਵੱਜ ਗਿਆ ਇਹਦੇ।
ਨਿਆਣੇ ਤੇ ਮੋਟਰਸਾਈਕਲ ਨਾਲ ਸੱਟ ਕਿੰਨੀ ਕੁ ਧੀਏ ਲੱਗ ਜਾਂਦੀ ਹੈ, ਤੇ ਐਵੇਂ ਮੈਨੂੰ ਤੇ ਜਾਪਦਾ ਪਖੰਡ ਕਰਨ ਡਈ, ਜਾਣ ਕੇ ਤੰਗ ਕਰਨ ਡਈ ਆ ਟੱਬਰ ਨੂੰ।
ਤੰਗ ਹੀ ਕਰਦੀ ਆ, ਆਂਦੀ ਖਲੋਣੀ ਦੇਣ ਦੀ ਸਾਰੇ ਟੱਬਰ ਨੂੰ, ਆਂਦੀ ਨਾ ਦਵਾਈ ਲੈਣ ਜਾਣਾ ਤੁਹਾਡੇ ਨਾਲ ਤੇ ਨਾ ਮੈਂ ਕੋਈ ਰੋਟੀ ਪਾਣੀ ਖਾਣਾ ਵਾ।
ਆਹ ਹੂੰ ਲੈ ਇਹ ਕਿੱਦਾਂ ਦੀ ਗੱਲ ਹੋਈ ਭਲਾ?
ਆਹੋ ਫਾਇਲ ਲਾਇਆ ਉਹਨਾਂ ਸਾਰੇ ਟੱਬਰ ਨੂੰ। ਤੇ ਮੈਂ ਕਿਹਾ ਚੱਲ ਜਾਂਦੇ ਆ, ਕਿਸੇ ਗੱਲ ਦਾ ਪਤਾ ਤਾਂ ਲੱਗੂ ਫਿਰ ਉੱਥੇ ਜਾ ਕੇ।
ਆਏ ਹਾਏ, ਉਹ ਤਾਂ ਗਿਆ ਹੀ ਪਤਾ ਲੱਗਣਾ ਵੀ ਕੀ ਕਰਦੀ ਆ ਕੀ ਨਹੀਂ ਕਰਦੀ, ਪਖੰਡ ਕਰਨ ਡਈ ਆ ਕਿ ਜਾਂ ਜਾਣ ਕੇ ਡਈ ਆ ਤੰਗ ਕਰਨ।
ਆਹੋ ਚਲੋ ਵੇਹਨੇ ਆ ਜਾ ਕੇ ਫਿਰ, ਤੇ ਤੁਸੀਂ ਫੇਰਾ ਜ਼ਰੂਰ ਮਾਰਿਓ ਹੈਂ।
ਨਹੀਂ ਉਹ ਤੇ ਮੈਂ ਕੋਈ ਨਹੀਂ ਫੇਰਾ ਤੇ ਮਾਰ ਆਵਾਂਗੀ ਪੁੱਤ, ਉਹ ਨਾ ਫਿਕਰ ਕਰੀ, ਤੁਸੀਂ ਹੋ ਕੇ ਤੇ ਆ ਜਿਓ।
ਆਹ ਆਣ ਕੇ ਫਿਰ ਦੱਸੂਗੀ ਤੁਹਾਨੂੰ ਮੈਂ ਵੀ ਕੀ ਆਂਦੀ ਸੀਗੀ।
ਆਹੋ ਉਹ ਤੇ ਫਿਰ ਆਏਂਗੀ ਤੇ ਫੇਰ ਹੀ ਪਤਾ ਲੱਗਣਾ ਹੁਣ ਸਾਨੂੰ ਵੀ ਕੀ ਹਿਸਾਬ ਕਿਤਾਬ ਆ ਕੀ ਨਹੀਂ।
ਆਹ ਚਲੋ ਟਾਈਮ ਨਾਲ ਚੱਲੀਏ ਫਿਰ ਆਪਾਂ, ਫਿਰ ਸ਼ਾਮਾਂ ਨੂੰ ਘਰ ਵੀ ਆਉਣਾ ਵਾ। ਹੈਂ ਆਹ ਚੱਲ ਫੇਰਾ ਮਾਰਿਓ ਫਿਰ।
ਚਲੋ ਹੋ ਆਓ ਫਿਰ, ਕੋਈ ਨਹੀਂ ਮੈਂ ਮਾਰ ਆਵਾਂਗੀ ਫੇਰਾ।
ਹੈਂ ਹਾਂ ਚੰਗਾ।
ਨਹੀਂ ਜਾਵਾਂਗੀ ਜਾਵਾਂਗੀ, ਤੂੰ ਇਹ ਨਾ ਫਿਕਰ ਕਰੀ, ਫੇਰਾ ਮੈਂ ਮਾਰ ਲਾਂਗੀ। ਦੱਸ ਇਹਨੂੰ ਵਿਚਾਰੀ ਨੂੰ ਵੀ ਕੁੜੀ ਕਾਹਦੀ ਵਿਆਹੀ ਆ, ਵਖਤ ਹੀ ਪਾ ਛੜਿਆ ਬੁੱਢੀ ਨੇ, ਕਦੀ ਕੁਛ ਕਦੀ ਕੁਛ, ਕਦੀ ਘਰੋਂ ਕੱਢ ਦਿੰਦੀ ਆ, ਕਦੀ ਕੁਛ ਕਰਦੀ ਆ, ਕਈ ਟੱਸਣ ਕਰਦੀ ਆ ਜਨਾਨੀ ਏਦਾਂ ਦੀ ਆ। ਸਾਡੀ ਤੇ ਕੁੜੀ ਵਿਚਾਰੀ ਨੂੰ ਸੁੱਕਣੇ ਪਾਇਆ ਉਹਨੇ। ਦੱਸ ਕੀ ਕਰੀਏ, ਇਹ ਚੰਗੀ ਉਹ ਗੱਲ ਪਈ ਮਾਸਾ ਕੁ ਸੱਟ ਲੱਗੀ, ਮੋਟਰਸਾਈਕਲ ਵੱਜ ਗਿਆ ਨਿਆਣੇ ਦਾ, ਤੇ ਕੀ ਲੱਤ ਟੁੱਟ ਗਈ ਇਹਦੀ। ਦਫਾ ਕਰ ਪਰੇ ਇਹੋ ਜਿਹੀ ਜਨਾਨੀ ਨੂੰ, ਜਾਣ ਕੇ ਪੜ੍ਹਨੇ ਪਾਇਆ ਟੱਬਰ।
ਚੱਲ ਜੇ ਉਹਦੀ ਸੱਸ ਹੁਣ ਕੋ ਕਹੂਗੀ ਨਾ ਤੇ ਕੋਈ ਗੱਲ ਨਹੀਂ, ਤੂੰ ਹੀ ਠੰਡ ਰੱਖੀ, ਠੀਕ ਆ? ਦੱਸਾਂ ਗੱਲ ਕੀ ਆ, ਅਸੀਂ ਧੀ ਵਾਲੇ ਆ, ਜਿਸ ਤਰ੍ਹਾਂ ਮਰਜ਼ੀ ਆ ਨਾ, ਉਹ ਕੱਲ ਨੂੰ ਲੜ ਘੁਲ ਕੇ ਫੇਰ ਇੱਕੋ ਮਿੱਕੋ ਹੋਏ ਨੇ ਤੇ ਬੁਰੇ ਅਸੀਂ ਬਣ ਜਾਣਾ ਹੈ।
ਓਦਾਂ ਨਾ ਮੋੜ ਤੇ ਮੁੜ ਚੱਲੇ ਆ, ਪਰ ਨਾ ਮੇਰਾ ਜਾਣ ਨੂੰ ਜੀ ਨਹੀਂ ਕਰਨ ਡਿਆ, ਪਤਾ ਨਹੀਂ ਕਿਹੜੇ ਮੂੰਹ ਕੂਣਾ ਇਹਦੀ ਸੱਸ ਨੇ।
ਉਹ ਚੱਲ ਹੁਣ ਨਾ ਚੁੱਪ ਕਰ, ਹੁਣ ਜਿੱਥੇ ਚੱਲੇ ਆ ਨਾ ਆਪਣਾ ਜਾ ਕੇ ਤੇ ਆਪਣੀ ਧੀ ਭੈਣਾਂ ਵੱਲ ਵੇਖੀਏ, ਬਾਕੀ ਵੇਖੀ ਜਾਊਗੀ। ਮਾੜਾ ਮੋਟਾ ਤੇ ਹੁਣ ਪੁੱਛਣਾ ਹੀ ਪੈਣਾ ਉਹਨੂੰ ਵੀ। ਬੂਹਾ ਤੇ ਖੁੱਲਾ ਹੀ ਆ, ਪਰ ਸਾਹਮਣੇ ਕੋਈ ਜੀ ਲੱਭਣ ਨਹੀਂ ਡਿਆ।
ਵਿਹੜੇ 'ਚ ਤੇ ਕੋਈ ਵੀ ਨਹੀਂਗਾ, ਅੰਦਰ ਹੀ ਹੋਣੇ ਸਾਰੇ, ਗਰਮੀ ਜੂ ਆ, ਏਸੀ ਉਸੀ ਲਾਇਆ ਹੁਣ, ਅੰਦਰ ਬੈਠੇ ਹੋਣੇ ਆ।
ਹੈ ਉਹ ਆਹੋ ਚੱਲ ਕੋਈ ਨੀ, ਨਾ ਕੋਈ ਨਿਆਣਾ ਹੀ ਬਾਹਰ ਵਾ।
ਚਲ ਆਜੋ ਚੱਲੀਏ। ਚਲ ਕੋਈ ਨਹੀਂ ਆਜੋ।
ਚੱਲ ਆ ਜਾ ਗਾ ਵੇਖਦੇ
ਸਾਹਮਣੇ ਵੀ ਕੋਈ ਦਿਖਣ ਡਿਆ।
ਹੈ।
ਲੈ ਬਰਕਤ ਆ ਗਈ ਸਾਡੀ।
ਆਈ
ਬਰਕਤ ਕੀ ਹਾਲ ਵਾ?
ਠੀਕ ਆ।
ਠੀਕ ਆ? ਫੜੋ ਕੁੜੀ ਨੂੰ।
ਹੈ ਹੈ ਪੁੱਤ, ਓ ਬੱਲੇ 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 ਹੈ ਉਹ ਤੇ ਗੱਲ ਵਾ ਕਿ ਹਾਂ ਹਾਂ,
ਕਿੰਨਾ ਚਿਰ ਹੋ ਗਿਆ ਵੇਖਿਆਂ ਨੂੰ। ਹੈ ਸੋਹਣਾ ਪੁੱਤ। ਚੱਲ ਆ, ਮੰਮੀ ਕਿੱਥੇ ਆ? ਅੰਦਰ ਵਾ?
ਚੱਲ ਇਹਦਾ ਸਕੂਟਰ ਮੈਂ ਪਰੇ ਕਰਦਾ ਖੁੱਲ੍ਹਾ। ਚੱਲ ਮੰਮਾ ਕਿੱਥੇ ਆ?
ਚੱਲ ਆਜੋ।
ਅੰਦਰ।
ਅੰਦਰ ਆ? ਚੱਲ ਆ ਜਾ।
ਹਾਏ ਹਾਏ ਕਿਤੇ ਗਰਮੀ ਨੇ ਮਾਤੀ ਮਾਰਤੀ।
ਹਾਏ ਹਾਏ, ਆ ਕਿੱਧਰ ਆ ਗਏ? ਨੀ ਤੂੰ ਕੀ ਜਾਨ ਖਾਧੀ ਆ? ਆ ਜਾ ਆਪਣੀ ਮਾਂ ਕੋ। ਹਾਏ ਹਾਏ, ਆ ਕਿੱਧਰ ਤੁਰੇ ਆਉਂਦੇ ਆ ਨੰਗ ਸਵੇਰੇ ਸਵੇਰੇ? ਕੋਈ ਹੋਰ ਕੰਮ ਨਹੀਂ ਹੈਗਾ ਇਹਨਾਂ ਨੂੰ।
ਲੈ ਮੇਰੀ ਸਕੂਨ ਖੇਡਣ ਡਈ ਆ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ, ਬਸ ਵਧੀਆ।
ਭੈਣ ਜੀ, ਕੀ ਗੱਲ ਹੋ ਗਈ ਸੀਗੀ?
ਮੰਮਾ ਜੀ।
ਆਜੋ ਪੁੱਤ, ਆਜੋ ਆਜੋ ਆ ਮੇਰੀ ਸਕੂਨ।
ਕੁਛ ਨਹੀਂ ਹੋਣਾ ਕੀ।